ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਲਗਾਤਾਰ ਜ਼ਮਾਨਤ ਦੀ ਗੁਹਾਰ ਲਗਾ ਰਹੇ ਨੇ। ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਅੱਜ ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ, ਜਿੱਥੇ ਸੁਪਰੀਮ ਕੋਰਟ ਨੇ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ ਤੇ 4 ਹਫ਼ਤਿਆਂ ਦੇ ਵਿੱਚ ਜਵਾਬ ਮੰਗਿਆ ਹੈ। ਦੱਸ ਦਈਏ ਕਿ ਮਜੀਠੀਆ ਨੇ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜ਼ਮਾਨਤ ਪਟੀਸ਼ਨ ਲਾਈ ਸੀ। ਉੱਥੋਂ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਰਾਹਤ ਨਹੀਂ ਮਿਲੀ, ਜਿਸ ਤੋਂ ਬਾਅਦ ਹੁਣ ਮਜੀਠੀਆ ਨੇ ਹਾਈ ਕੋਰਟ ਦਾ ਰੁਖ ਛੱਡ ਕੇ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਦਿਆਂ 4 ਹਫ਼ਤਿਆਂ ਦੇ ਵਿੱਚ ਜਵਾਬ ਮੰਗਿਆ ਹੈ। ਸੁਪਰੀਮ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ 4 ਹਫ਼ਤਿਆਂ ਦੇ ਅੰਦਰ ਜਵਾਬ ਦਾਖਲ ਕਰਨ ਦੇ ਲਈ ਕਹਿ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਹੁਣ ਅਗਲੀ ਸੁਣਵਾਈ 19 ਜਨਵਰੀ 2026 ਨੂੰ ਹੋਵੇਗੀ। ਵੇਖਣਾ ਹੋਵੇਗਾ ਕਿ ਕੀ ਸੁਪਰੀਮ ਕੋਰਟ ਪੰਜਾਬ ਸਰਕਾਰ ਦੀਆਂ ਦਲੀਲਾਂ ਨੂੰ ਸੁਣ ਕੇ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦਿੰਦੀ ਹੈ ਜਾਂ ਫਿਰ ਹਾਈ ਕੋਰਟ ਦੀ ਤਰ੍ਹਾਂ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਵੀ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਕੋਈ ਵੀ ਫੈਸਲਾ ਨਹੀਂ ਆਉਣ ਵਾਲਾ। ਬਿਕਰਮ ਸਿੰਘ ਮਜੀਠੀਆ ਮਾਮਲੇ ਨੂੰ ਲੈ ਕੇ ਜੋ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ, ਕੀ ਕੁਝ ਕਹਿਣਾ ਸੀ ਵਕੀਲਾਂ ਦਾ?
ਉਸ ਆਰਡਰ ਨੂੰ ਅਸੀਂ ਆਨਰੇਬਲ ਸੁਪਰੀਮ ਕੋਰਟ 'ਚ ਅੱਜ ਚੈਲੰਜ ਕੀਤਾ ਸੀ। ਅੱਜ ਲਾਸਟ ਵਰਕਿੰਗ ਡੇ ਸੀ, ਸਾਡਾ ਕੇਸ ਲਿਸਟ ਹੋ ਗਿਆ ਔਰ ਉਸ 'ਚ ਮਾਨਯੋਗ ਸੁਪਰੀਮ ਕੋਰਟ ਨੇ 4 ਹਫ਼ਤਿਆਂ ਦਾ ਨੋਟਿਸ ਇਸ਼ੂ ਕਰਤਾ ਹੈ। ਪੰਜਾਬ ਸਰਕਾਰ ਹਾਜ਼ਰ ਸੀ, ਉਹਨਾਂ ਦੀ ਸਰਵਿਸ ਵੀ ਇਫੈਕਟ ਹੋ ਗਈ ਔਰ ਐਕਚੁਅਲ ਡੇਟ ਵੀ 19 ਜਨਵਰੀ ਲੱਗੀ ਹੈ। ਹੁਣ ਅਗਲੀ ਕਾਰਵਾਈ ਸੁਪਰੀਮ ਕੋਰਟ ਕੋਲ 19 ਜਨਵਰੀ 2026 ਨੂੰ ਹੋਏਗੀ।
क्या मतलब, क्या लग रहा है आगे सर?
ਲੱਗਦਾ ਜੀ ਅਸੀਂ ਪਟੀਸ਼ਨ ਫਾਈਲ ਕੀਤੀ ਬੇਲ ਵਾਸਤੇ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਹੋਏਗੀ ਜੀ। ਆਨਰੇਬਲ ਕੋਰਟ ਹਮੇਸ਼ਾ ਸੁਣਦੇ ਰਹੀ ਸਾਡੀ ਗੱਲਾਂ। ਤਫਤੀਸ਼ ਤਾਂ ਇਹ ਕਰਦੇ ਪਏ ਨੇ 2022 ਤੋਂ, 10/8/2022 ਤੋਂ ਤਫਤੀਸ਼ ਕਰਦੇ ਪਏ ਨੇ। ਆਈਓ ਦਾ ਖੁਦ ਦਾ ਬਿਆਨ ਹੈ, ਤਫਤੀਸ਼ ਖਤਮ ਹੋ ਗਈ, ਲੱਭਿਆ ਤਾਂ ਕੁਝ ਨਹੀਂ। ਕਹਿੰਦੇ ਹਾਲੇ ਤੱਕ ਸਾਡੇ ਕੋਲ ਕੁਝ ਨਹੀਂ ਲੱਭਿਆ, ਹੁਣ ਅਸੀਂ ਤਫਤੀਸ਼ ਕਰ ਰਹੇ, ਇਸ ਕਰਕੇ ਇਹਨੂੰ ਹੋਰ ਅੰਦਰ ਰੱਖੋ। ਇਹ ਸਿਆਸੀ ਰੰਜਿਸ਼ ਹੈ, ਇਹ ਕਿਹੜੇ ਕੱਢਣੀ ਹੈ ਕੱਢੀ ਜਾਣ ਦਿਓ। ਆਨਰੇਬਲ ਸੁਪਰੀਮ ਕੋਰਟ ਨੇ ਅੱਜ ਇਸ ਕੇਸ ਵਿੱਚ ਨੋਟਿਸ ਕਰਤਾ, ਬਹੁਤ ਵੱਡੀ ਰਾਹਤ ਹੈ ਸਾਨੂੰ।
ਸਰਕਾਰ ਦੇ ਜੋ ਵਕੀਲ ਜੋ ਪੇਸ਼ ਹੋਏ, ਉਹ ਕੀ ਰੱਖੇ ਆਪਣੀ?
ਉਹਨਾਂ ਨੇ ਜੀ ਅੱਜ ਨੋਟਿਸ ਐਕਸੈਪਟ ਕਰ ਲਿਆ ਜੀ। ਫੈਰੀ ਸੋਫਟ ਸੀਗੇ ਉੱਥੇ ਔਰ ਹੂ ਆਲਸੋ there? ਨੋ, ਫੈਰੀ ਸੋਫਟ ਸੀਗੇ ਜਿਹੜੇ ਇਹਨਾਂ ਦੇ ਐਡੀਸ਼ਨਲ ਐਡਵੋਕੇਟ ਜਨਰਲ ਨੇ, ਉਹਨਾਂ ਨੇ ਨੋਟਿਸ ਐਕਸੈਪਟ ਕਰ ਲਿਆ ਔਰ ਐਕਚੁਅਲ ਡੇਟ ਪੈ ਗਈ ਹੈ 19 ਜਨਵਰੀ ਦੀ।
Thank you.
ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਲਗਾਤਾਰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਹੋਇਆ ਹੈ। ਬਿਕਰਮ ਸਿੰਘ ਮਜੀਠੀਆ ਇਸ ਵੇਲੇ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਲਗਾਤਾਰ ਜ਼ਮਾਨਤ ਦੀ ਉਡੀਕ ਕਰ ਰਹੇ ਨੇ, ਪਰ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਫੈਸਲਾ ਅਜੇ ਤੱਕ ਨਹੀਂ ਹੋਇਆ। ਹੁਣ ਵੇਖਣਾ ਹੋਵੇਗਾ ਕਿ ਜਦੋਂ ਅਗਲੀ ਸੁਣਵਾਈ 2026 ਦੀ 19 ਤਾਰੀਖ ਨੂੰ ਹੁੰਦੀ ਹੈ, 19 ਜਨਵਰੀ ਨੂੰ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਕੀ ਜਵਾਬ ਦਾਖਲ ਕਰਦੀ ਹੈ, ਬਿਕਰਮ ਸਿੰਘ ਮਜੀਠੀਆ ਬਾਹਰ ਆਉਣਗੇ ਜਾਂ ਫਿਰ ਜੇਲ੍ਹ ਦੇ ਵਿੱਚ ਹੀ ਰਹਿਣਗੇ, ਇਹ ਹੁਣ 19 ਤਾਰੀਖ ਨੂੰ ਵੇਖਣਾ ਹੋਵੇਗਾ।